ਵਿਨੋਦ ਖੰਨਾ ਅਜਿਹੇ ਫਿਲਮ ਅਭਿਨੇਤਾ ਸਨ ਜਿਨ੍ਹਾਂ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਉਹ ਇੱਕ ਭਾਰਤੀ ਅਦਾਕਾਰ, ਫਿਲਮ ਨਿਰਮਾਤਾ ਅਤੇ ਸਿਆਸਤਦਾਨ ਸਨ, ਜਿਨ੍ਹਾਂ ਨੇ ਹਿੰਦੀ ਸਿਨੇਮਾ ਦੇ ਵਿੱਚ ਖੂਬ ਨਾਮ ਕਮਾਇਆ ਹੈ। ਉਹਨਾਂ ਨੂੰ ਇੱਕ ਸਟਾਈਲ ਅਤੇ ਫੈਸ਼ਨ ਆਈਕਨ ਵਜੋਂ ਜਾਣਿਆ ਜਾਂਦਾ ਸੀ। ਉਹਨਾਂ ਨੂੰ ਅਕਸਰ ਮੀਡੀਆ ਵਿੱਚ ਫੈਸ਼ਨ ਨੂੰ ਲੈ ਕੇ ਕਾਫੀ ਕੁਝ ਲਿਖਿਆ ਗਿਆ। ਵਿਨੋਦ ਖੰਨਾ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਸਾਰੀਆਂ ਫਿਲਮਾਂ ਹੀ ਹਿੱਟ ਗਈਆਂ ਹਨ। ਇਹਨਾਂ ਫਿਲਮਾਂ ਦੇ ਵਿੱਚ ਉਹਨਾਂ ਦੀਆਂ ਵੱਖ-ਵੱਖ ਭੂਮਿਕਾਵਾਂ ਨੂੰ ਕਾਫੀ ਪਸੰਦ ਕੀਤਾ ਗਿਆ। 2018 ਵਿੱਚ ਉਹਨਾਂ ਨੂੰ 65ਵੇਂ ਰਾਸ਼ਟਰੀ ਫਿਲਮ ਪੁਰਸਕਾਰਾਂ ਵਿੱਚ ਭਾਰਤ ਦੇ ਸਭ ਤੋਂ ਉੱਚੇ ਸਿਨੇਮੈਟਿਕ ਪੁਰਸਕਾਰ ਦਾਦਾ ਸਾਹਿਬ ਫਾਲਕੇ ਪੁਰਸਕਾਰ ਨਾਲ ਮਰਨ ਉਪਰੰਤ ਸਨਮਾਨਿਤ ਕੀਤਾ ਗਿਆ। ਆਪਣੇ ਫਿਲਮੀ ਕੈਰੀਅਰ ਤੋਂ ਇਲਾਵਾ ਵਿਨੋਦ ਖੰਨਾ ਇੱਕ ਅਧਿਆਤਮਕ ਖੋਜੀ ਅਤੇ ਇੱਕ ਪ੍ਰਸਿੱਧ ਰਾਜਨੀਤਿਕ ਸ਼ਖਸੀਅਤ ਵੀ ਸਨ। 1998 ਤੋਂ ਲੈ ਕੇ 2009, 2014 ਤੋਂ ਲੈ ਕੇ 2017 ਦੇ ਵਿਚਕਾਰ ਗੁਰਦਾਸਪੁਰ ਹਲਕੇ ਤੋਂ ਸੰਸਦ ਮੈਂਬਰ ਵਜੋਂ ਸੇਵਾ ਨਿਭਾਉਂਦੇ ਰਹੇ ਹਨ। ਉਹਨਾਂ ਨੇ ਭਾਰਤ ਸਰਕਾਰ ਵਿੱਚ ਮੰਤਰੀ ਅਹੁਦੇ ਵੀ ਸੰਭਾਲੇ, ਜਿਸ ਵਿੱਚ ਸੱਭਿਆਚਾਰ ਅਤੇ ਸੈਰ ਸਪਾਟਾ ਮੰਤਰੀ ਅਤੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੇ ਅਧੀਨ ਵਿਦੇਸ਼ ਰਾਜ ਮੰਤਰੀ ਸ਼ਾਮਲ ਸਨ। ਵਿਨੋਦ ਖੰਨਾ ਨੇ ਆਪਣੇ ਫਿਲਮੀ ਕੈਰੀਅਰ ਦੀ ਸ਼ੁਰੂਆਤ 1968 ਵਿੱਚ ਕੀਤੀ। ਇਸ ਸਮੇਂ ਉਹਨਾਂ ਨੇ ਕਈ ਸਹਾਇਕ ਭੂਮਿਕਾ ਨਿਭਾਈਆਂ। ਇਸ ਮੌਕੇ ਤੇ ਉਹ ਨੈਗੇਟਿਵ ਕਿਰਦਾਰ ਨਿਭਾ ਕੇ ਬੜੇ ਖੁਸ਼ ਹੁੰਦੇ ਸਨ। ਉਹਨਾਂ ਨੇ ਸਮਾਜਿਕ ਨਾਟਕ ਮੇਰੇ ਅਪਨੇ, ਜੋ 1971 ਵਿੱਚ ਬਣੀ ਸੀ, ਇੱਕ ਗੁੱਸੇ ਨਾਲ ਭਰੇ ਨੌਜਵਾਨ ਦੀ ਭੂਮਿਕਾ ਨਿਭਾਈ ਹੈ। ਐਕਸ਼ਨ ਨਾਟਕ ਮੇਰਾ ਗਾਂਵ ਮੇਰਾ ਦੇਸ਼ ਵਿੱਚ ਮੁੱਖ ਖਲਨਾਇਕ, ਅਪਰਾਧ ਨਾਟਕ ਅਚਾਨਕ ਵਿੱਚ ਇੱਕ ਫੌਜੀ ਅਧਿਕਾਰੀ ਭਗੌੜਾ ਬਣ ਗਿਆ। 1970 ਦੇ ਦਹਾਕੇ ਦੇ ਅੱਧ ਵਿੱਚ ਸਫਲ ਫਿਲਮਾਂ ਦੀ ਸਟਾਰਡਮ ਤੱਕ ਪੁੱਜੇ, ਜਿਸ ਵਿੱਚ ਹਾਥ ਕੀ ਸਫਾਈ ਸ਼ਾਮਲ ਹੈ। ਇਸ ਫਿਲਮ ਨੇ ਸਰਬੋਤਮ ਸਹਾਇਕ ਅਦਾਕਾਰ ਲਈ ਫਿਲਮਫੇਅਰ ਪੁਰਸਕਾਰ ਵੀ ਜਿੱਤਿਆ। 1970 ਦੇ ਦਹਾਕੇ ਦੇ ਅਖੀਰ ਵਿੱਚ ਅਮਰ ਅਕਬਰ ਐਂਥਨੀ, ਮੁਕੱਦਰ ਕਾ ਸਿਕੰਦਰ ਵਰਗੀਆਂ ਸੁਪਰ ਡੁਪਰ ਹਿੱਟ ਫਿਲਮਾਂ ਦਿੱਤੀਆਂ। ਇਹ ਉਹ ਫਿਲਮਾਂ ਹਨ ਜਿਨ੍ਹਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਅਮਰ ਅਕਬਰ ਐਂਥਨੀ, ਮੁਕੱਦਰ ਕਾ ਸਿਕੰਦਰ ਵਿੱਚ ਨਿਭਾਏ ਰੋਲ ਨੂੰ ਸਾਰਿਆਂ ਨੇ ਪਸੰਦ ਕੀਤਾ ਹੈ। ਇਹਨਾਂ ਫਿਲਮਾਂ ਦੇ ਆਉਣ ਨਾਲ ਪਤਾ ਲੱਗਿਆ ਹੈ ਕਿ ਵਿਨੋਦ ਖੰਨਾ ਬਹੁਤ ਜ਼ਬਰਦਸਤ ਐਕਟਰ ਹਨ। 1980 ਵਿੱਚ ਆਈ ਕੁਰਬਾਨੀ ਫਿਲਮ ਦੇ ਨਾਲ ਉਹਨਾਂ ਦਾ ਫਿਲਮੀ ਕੈਰੀਅਰ ਹੋਰ ਵਧ ਗਿਆ। ਇਹ ਫਿਲਮ ਉਸ ਸਮੇਂ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਬਣ ਗਈ। ਬੇਸ਼ੱਕ ਇਸ ਫਿਲਮ ਦੀ ਆਲੋਚਨਾ ਬਹੁਤ ਹੋਈ, ਲੇਕਿਨ ਇਸ ਫਿਲਮ ਨੇ ਸਾਰੇ ਰਿਕਾਰਡ ਤੋੜ ਦਿੱਤੇ।
1982 ਵਿੱਚ ਆਪਣੇ ਕੈਰੀਅਰ ਦੇ ਪੀਕ ਤੇ ਜਾ ਕੇ ਵਿਨੋਦ ਖੰਨਾ ਨੇ ਆਪਣੇ ਅਧਿਆਤਮਕ ਗੁਰੂ ਦੀ ਪਾਲਣਾ ਕਰਨ ਦੇ ਲਈ ਫਿਲਮਾਂ ਤੋਂ 5 ਸਾਲ ਦਾ ਬ੍ਰੇਕ ਲੈ ਲਿਆ। 1987 ਵਿੱਚ ਬਣੀ ਫਿਲਮ ਇਨਸਾਫ ਰਾਹੀਂ ਉਹਨਾਂ ਨੇ ਵਾਪਸ ਫਿਲਮ ਇੰਡਸਟਰੀ ਦੇ ਵਿੱਚ ਵਾਪਸੀ ਕੀਤੀ। ਇਸ ਫਿਲਮ ਨੂੰ ਮੁਕੁਲ ਐਸ ਆਨੰਦ ਨੇ ਬਣਾਇਆ। ਇਸ ਤੋਂ ਬਾਅਦ ਉਹ ਵੱਖ-ਵੱਖ ਫਿਲਮਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕਿਰਦਾਰ ਨਿਭਾਉਂਦੇ ਰਹੇ। 2009 ਵਿੱਚ ਆਈ ਵਾਂਟਡ, 2010 ਵਿੱਚ ਆਈ ਦਬੰਗ ਆਦਿ ਫਿਲਮਾਂ ਨੇ ਉਹਨਾਂ ਨੂੰ ਹੋਰ ਵੀ ਪ੍ਰਸਿੱਧ ਕੀਤਾ। ਵਿਨੋਦ ਖੰਨਾ ਦਾ ਜਨਮ 6 ਅਕਤੂਬਰ 1946 ਨੂੰ ਪਿਸ਼ਾਵਰ ਦੇ ਵਿੱਚ ਹੋਇਆ। ਉਹਨਾਂ ਦੀ ਮਾਤਾ ਦਾ ਨਾਂ ਕਮਲਾ ਅਤੇ ਪਿਤਾ ਦਾ ਨਾਂ ਕ੍ਰਿਸ਼ਨ ਚੰਦ ਖੰਨਾ ਸੀ। ਉਹਨਾਂ ਦੇ ਪਿਤਾ ਇੱਕ ਵਪਾਰੀ ਸਨ ਜੋ ਟੈਕਸਟਾਈਲ, ਰੰਗਾਂ ਅਤੇ ਰਸਾਇਣ ਦਾ ਵਪਾਰ ਕਰਦੇ ਸਨ, ਜਦੋਂ ਕਿ ਉਹਨਾਂ ਦੀ ਮਾਂ ਇੱਕ ਘਰੇਲੂ ਔਰਤ ਸੀ। ਉਹਨਾਂ ਦੀਆਂ ਤਿੰਨ ਭੈਣਾਂ ਅਤੇ ਇੱਕ ਭਰਾ ਪ੍ਰਮੋਦ ਖੰਨਾ ਸਨ, ਜਿਨ੍ਹਾਂ ਨੇ ਦਬੰਗ ਲਈ ਉਹਨਾਂ ਦੀ ਭੂਮਿਕਾ ਨੂੰ ਦੁਹਰਾਇਆ, ਕਿਉਂਕਿ ਫਿਲਮ ਦੀ ਰਿਲੀਜ਼ ਤੋਂ ਥੋੜ੍ਹੀ ਦੇਰ ਬਾਅਦ ਹੀ ਉਹਨਾਂ ਦੀ ਮੌਤ ਹੋ ਗਈ। ਜਦੋਂ ਭਾਰਤ ਦੀ ਵੰਡ ਹੋਈ ਤਾਂ ਉਹਨਾਂ ਦਾ ਪਰਿਵਾਰ ਮੁੰਬਈ ਆ ਕੇ ਵਸ ਗਿਆ। ਵਿਨੋਦ ਖੰਨਾ ਨੇ ਦੂਜੀ ਜਮਾਤ ਤੱਕ ਸੈਂਟ ਮੈਰੀ ਸਕੂਲ ਬੰਬਈ ਵਿੱਚ ਪੜ੍ਹਾਈ ਕੀਤੀ, ਫਿਰ ਦਿੱਲੀ ਤਬਦੀਲ ਹੋ ਗਏ। 1957 ਵਿੱਚ ਪਰਿਵਾਰ ਦਿੱਲੀ ਚਲ ਗਿਆ, ਜਿੱਥੇ ਉਸਨੇ ਦਿੱਲੀ ਪਬਲਿਕ ਸਕੂਲ ਮਥੁਰਾ ਰੋਡ ਤੇ ਪੜ੍ਹਾਈ ਕੀਤੀ। ਹਾਲਾਂਕਿ ਇਹ ਪਰਿਵਾਰ 1960 ਵਿੱਚ ਬੰਬਈ ਵਾਪਸ ਚਲਾ ਗਿਆ। ਫਿਰ ਨਾਸਿਕ ਦੇ ਨੇੜੇ ਦੇਵਲਾਲੀ ਦੇ ਇੱਕ ਸਕੂਲ ਵਿੱਚ ਭੇਜਿਆ ਗਿਆ। ਬੋਰਡਿੰਗ ਸਕੂਲ ਵਿੱਚ ਪੜ੍ਹਦੇ ਸਮੇਂ ਵਿਨੋਦ ਖੰਨਾ ਨੇ 16ਵਾਂ ਸਾਲ, ਮੁਗਲ ਆਜ਼ਮ ਵਰਗੇ ਮਹਾਕਾਵ ਦੇਖੇ ਅਤੇ ਇਹਨਾਂ ਨਾਲ ਪਿਆਰ ਹੋ ਗਿਆ। ਫਿਰ ਵਿਨੋਦ ਖੰਨਾ ਨੇ ਸਿਡਨਹੈਮ ਕਾਲਜ ਮੁੰਬਈ ਤੋਂ ਕਾਮਰਸ ਦੀ ਡਿਗਰੀ ਪ੍ਰਾਪਤ ਕੀਤੀ। ਵਿਨੋਦ ਖੰਨਾ ਨੂੰ ਕ੍ਰਿਕਟ ਨਾਲ ਬਹੁਤ ਪਿਆਰ ਸੀ। ਵਿਨੋਦ ਖੰਨਾ ਨੇ 1968 ਵਿੱਚ ਸੁਨੀਲ ਦੱਤ ਦੁਆਰਾ ਤਿਆਰ ਕੀਤੀ ਫਿਲਮ ਰੋਮਾਂਟਿਕ ਥ੍ਰਿਲਰ ਮਨ ਕਾ ਮੀਤ ਵਿੱਚ ਸਹਾਇਕ ਭੂਮਿਕਾ ਦੇ ਨਾਲ ਆਪਣੇ ਅਦਾਕਾਰੀ ਕੈਰੀਅਰ ਦੀ ਸ਼ੁਰੂਆਤ ਕੀਤੀ। ਇਸ ਫਿਲਮ ਨੇ ਬਾਕਸ ਆਫਿਸ ਤੇ ਵਧੀਆ ਪ੍ਰਦਰਸ਼ਨ ਕੀਤਾ। ਦਰਸ਼ਕਾਂ ਨੇ ਵਿਨੋਦ ਖੰਨਾ ਦੀ ਇਸ ਅਦਾਕਾਰੀ ਨੂੰ ਕਾਫੀ ਪਸੰਦ ਕੀਤਾ। 1970 ਵਿੱਚ ਆਈ ਫਿਲਮ ਰਜੇਸ਼ ਖੰਨਾ ਦੇ ਨਾਲ ਸੱਚਾ ਝੂਠਾ, ਆਨ ਮਿਲੋ ਸੱਜਣਾ, ਪੂਰਬ ਔਰ ਪੱਛਮ ਵਿੱਚ ਸਹਿ ਅਭਿਨੇਤਾ ਵਜੋਂ ਕੰਮ ਕੀਤਾ। ਇਹ ਫਿਲਮਾਂ ਤਿੰਨੇ ਹੀ ਸੁਪਰ ਹਿੱਟ ਰਹੀਆਂ। ਇਹ ਫਿਲਮਾਂ ਉਸ ਸਾਲ ਦੀਆਂ ਪੰਜ ਸਭ ਤੋਂ ਵੱਧ ਕਮਾਈ ਕਰਨ ਵਾਲੀਆਂ ਫਿਲਮਾਂ ਵਿੱਚੋਂ ਇੱਕ ਸਨ। ਗੁਲਜ਼ਾਰ ਦੇ ਨਿਰਦੇਸ਼ਨ 'ਚ ਮੇਰੇ ਅਪਣੇ ਵਿੱਚ ਵੀ ਵਧੀਆ ਭੂਮਿਕਾ ਨਿਭਾਈ, ਜਿਸ ਨੂੰ ਕਾਫੀ ਹੁੰਗਾਰਾ ਵਧੀਆ ਮਿਲਿਆ। ਫਿਰ ਉਹਨਾਂ ਨੇ ਰਾਜ ਖੋਸਲਾ ਦੇ ਐਕਸ਼ਨ ਡਰਾਮਾ ਮੇਰਾ ਗਾਂਵ ਮੇਰਾ ਦੇਸ਼ ਵਿੱਚ ਭੂਮਿਕਾ ਨਿਭਾਈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਫਿਲਮ ਦੇ ਵਿੱਚ ਧਰਮਿੰਦਰ ਅਤੇ ਆਸ਼ਾ ਪਾਰੇਖ ਦੀਆਂ ਵੀ ਮੁੱਖ ਭੂਮਿਕਾਵਾਂ ਸਨ। ਫਿਲਮ ਇੰਡਸਟਰੀ ਨੇ ਇਸ ਰੋਮਾਂਟਿਕ ਹੀਰੋ ਨੂੰ ਐਕਸ਼ਨ ਵੱਲ ਮੋੜ ਦਿੱਤਾ। ਵਿਨੋਦ ਖੰਨਾ ਨੂੰ ਇੱਕ ਧੋਖੇਬਾਜ਼ ਡਾਕੂ ਦੇ ਰੂਪ ਵਿੱਚ ਡਰਾਉਣੇ ਕਿਰਦਾਰ ਦੇ ਲਈ ਕਾਫੀ ਵਾਹ-ਵਾਹ ਮਿਲੀ। ਕੇਵਲ ਮਿਸ਼ਰਾ ਦੀ ਫਿਲਮ ਦੋ ਯਾਰ ਵੀ ਵਧੀਆ ਹਿੱਟ ਰਹੀ। ਗੁਲਜ਼ਾਰ ਦੀ ਅਚਾਨਕ ਦੇ ਨਾਲ ਉਹ ਹੋਰ ਵੀ ਹਿੱਟ ਹੋ ਗਏ। ਇਹ ਫਿਲਮ 1973 ਦੇ ਕੇ.ਐਮ. ਨਾਨਾਵਤੀ ਬਨਾਮ ਮਹਾਰਾਸ਼ਟਰ ਰਾਜ ਕੇਸ ਤੇ ਆਧਾਰਿਤ ਸੀ।
1974 ਦੇ ਵਿੱਚ ਵਿਨੋਦ ਖੰਨਾ ਨੇ ਪ੍ਰਕਾਸ਼ ਮਹਿਰਾ ਦੀ ਮਸਾਲਾ ਫਿਲਮ ਹਾਥ ਕੀ ਸਫਾਈ ਵਿੱਚ ਕੰਮ ਕੀਤਾ। ਇਸ ਫਿਲਮ ਦੇ ਵਿੱਚ ਰਣਧੀਰ ਕਪੂਰ ਅਤੇ ਹੇਮਾ ਮਾਲਿਨੀ ਦੀਆਂ ਮੁੱਖ ਭੂਮਿਕਾਵਾਂ ਸਨ। ਇਹ ਵੀ ਬਾਕਸ ਆਫਿਸ ਤੇ ਹਿੱਟ ਰਹੀ। ਇਸ ਫਿਲਮ ਤੋਂ ਉਹਨਾਂ ਨੂੰ ਸਰਬੋਤਮ ਸਹਾਇਕ ਅਦਾਕਾਰ ਦਾ ਫਿਲਮ ਫੇਅਰ ਅਵਾਰਡ ਵੀ ਮਿਲਿਆ। ਹਾਥ ਕੀ ਸਫਾਈ ਦੀ ਵੱਡੀ ਬਾਕਸ ਆਫਿਸ ਸਫਲਤਾ ਤੋਂ ਬਾਅਦ ਚਾਰ ਹੋਰ ਫਿਲਮਾਂ ਇਮਤਿਹਾਨ, ਪੱਥਰ ਔਰ ਪਾਇਲ, ਪ੍ਰੇਮ ਕਹਾਣੀ ਅਤੇ ਕੈਦ ਫਿਲਮਾਂ ਆਈਆਂ। ਇਹ ਫਿਲਮਾਂ ਨੇ ਵੀ ਵਧੀਆ ਪ੍ਰਦਰਸ਼ਨ ਕੀਤਾ ਹੈ। 1970 ਦੇ ਦਹਾਕੇ ਦੇ ਅਖੀਰ ਵਿੱਚ ਉਹ ਕਾਫੀ ਟੌਪ ਤੇ ਸਨ। 1976 ਵਿੱਚ ਉਹ ਪ੍ਰਕਾਸ਼ ਮਹਿਰਾ ਨਾਲ ਇੱਕ ਹੋਰ ਮਸਾਲਾ ਫਿਲਮ ਹੇਰਾ ਫੇਰੀ ਲਈ ਇਕੱਠੇ ਹੋਏ, ਜਿਸ ਵਿੱਚ ਅਮਿਤਾਭ ਬੱਚਨ, ਸਾਇਰਾ ਬਾਨੋ ਅਤੇ ਸੁਲਕਸ਼ਨਾ ਪੰਡਤ ਸਹਿ ਅਭਿਨੇਤਾ ਸਨ। ਇਹ ਫਿਲਮ ਵੀ ਸੁਪਰ ਡੁਪਰ ਹਿੱਟ ਰਹੀ। ਇਸ ਲਈ ਵੀ ਉਹਨਾਂ ਨੂੰ ਫਿਲਮਫੇਅਰ ਅਵਾਰਡ ਸਹਾਇਕ ਤੌਰ ਤੇ ਮਿਲਿਆ। ਫਿਰ ਉਹਨਾਂ ਨੇ ਚਾਂਦ ਅਤੇ ਰਾਜ ਖੋਸਲਾ ਦੇ ਐਕਸ਼ਨ ਕਲਾਕਾਰਾਂ ਸ਼ੰਕਰ ਸ਼ੰਭੂ ਅਤੇ ਨਹਿਲੇ ਪੇ ਦਹਿਲਾ ਕ੍ਰਮਵਾਰ ਹੋਰ ਵੱਡੀਆਂ ਫਿਲਮਾਂ ਦਿੱਤੀਆਂ ਹਨ। 1977 ਦਾ ਸਾਲ ਉਹਨਾਂ ਲਈ ਵਧੀਆ ਰਿਹਾ। ਖੂਨ ਪਸੀਨਾ, ਅਮਰ ਅਕਬਰ ਐਂਥਨੀ ਆਦਿ ਫਿਲਮਾਂ ਨੇ ਉਹਨਾਂ ਨੂੰ ਟੌਪ ਦਾ ਸਟਾਰ ਬਣਾਇਆ। ਇਹਨਾਂ ਫਿਲਮਾਂ ਦੇ ਗੀਤ ਵੀ ਬਹੁਤ ਹਿੱਟ ਰਹੇ, ਜੋ ਅੱਜ ਵੀ ਟੌਪ ਚਾਰਟ ਤੇ ਹਨ। ਰਾਜ ਐਨ ਸਿੱਪੀ ਦੀ ਕ੍ਰਾਈਮ ਥ੍ਰਿਲਰ ਫਿਲਮ ਇਨਕਾਰ, ਜੋ ਜਾਪਾਨੀ ਫਿਲਮ ਹਾਈ ਐਂਡ ਲੋ the remake ਸੀ, ਕਾਫੀ ਵਧੀਆ ਰਹੀ। ਤਿੰਨ ਹੋਰ ਸਫਲ ਫਿਲਮਾਂ ਮਹਾਂ ਬਦਮਾਸ਼, ਚੋਰ ਸਿਪਾਹੀ, ਆਧਾ ਦਿਨ ਆਧੀ ਰਾਤ ਆਈਆਂ। 1978 ਵਿੱਚ ਰਾਜ ਖੋਸਲਾ ਦੇ ਮਹਿਲਾ ਮੁਖੀ ਡਰਾਮਾ ਮੈਂ ਤੁਲਸੀ ਤੇਰੇ ਆਂਗਨ ਕੀ ਅਤੇ ਪ੍ਰਕਾਸ਼ ਮਹਿਰਾ ਦੀ ਮਹਾਨ ਰਚਨਾ ਮੁਕੱਦਰ ਕਾ ਸਿਕੰਦਰ ਵਿੱਚ ਮੈਗਾ ਸਟਾਰ ਦਾ ਵਧਣਾ ਜਾਰੀ ਰਿਹਾ। ਮੁਕੱਦਰ ਕਾ ਸਿਕੰਦਰ ਦਾ ਸੰਗੀਤ ਇੱਕ ਚਾਰਟ ਬਾਸਟਰ ਸੀ, ਜੋ 1970 ਦੇ ਦਹਾਕੇ ਦਾ ਛੇਵਾਂ ਸਭ ਤੋਂ ਵਿਕਣ ਵਾਲਾ ਹਿੰਦੀ ਫਿਲਮ ਐਲਬਮ ਸੀ। ਇਹਨਾਂ ਦੋਵਾਂ ਫਿਲਮਾਂ ਦੀ ਬਾਕਸ ਆਫਿਸ ਤੇ ਵੱਡੀ ਸਫਲਤਾ ਤੋਂ ਬਾਅਦ ਖੂਨ ਕੀ ਪੁਕਾਰ, ਖੂਨ ਕਾ ਬਦਲਾ ਖੂਨ ਅਤੇ ਸਰਕਾਰੀ ਮਹਿਮਾਨ ਆਈਆਂ, ਜੋ ਤਿੰਨੇ ਹੀ ਅਰਧ ਹਿੱਟ ਰਹੀਆਂ। ਇਸੇ ਸਾਲ ਦੇ ਅੰਤ ਵਿੱਚ ਸੁਨੀਲ ਦੱਤ ਦੀ ਐਕਸ਼ਨ ਫਿਲਮ ਡਾਕੂ ਔਰ ਜਵਾਨ ਕੀਤੀਆਂ, ਜਿਨ੍ਹਾਂ ਵਿੱਚ ਸੁਨੀਲ ਦੱਤ, ਰੀਨਾ ਰਾਏ, ਲੀਨਾ ਚੰਦਾਵਰਕਰ ਸਹਾਇਕ ਕਲਾਕਾਰ ਸਨ। ਇਹ ਫਿਲਮ ਵੀ ਹਿੱਟ ਰਹੀ। 1979 ਵਿੱਚ ਮਹੇਸ਼ ਭੱਟ ਦੀ ਨਿਰਦੇਸ਼ਿਤ ਫਿਲਮ ਲਹੂ ਕੇ ਦੋ ਰੰਗ ਕੀਤੀ। ਇਹ ਵੀ ਇੰਨੀ ਖਾਸ ਨਹੀਂ ਗਈ। ਰਵੀ ਚੋਪੜਾ ਦੀ ਦ ਬਰਨਿੰਗ ਟ੍ਰੇਨ, ਜਿਸ ਵਿੱਚ ਧਰਮਿੰਦਰ, ਜਤਿੰਦਰ, ਹੇਮਾ ਮਾਲਿਨੀ ਅਤੇ ਪ੍ਰਵੀਨ ਬਾਬੀ ਮੁੱਖ ਭੂਮਿਕਾ ਵਿੱਚ ਸਨ, ਅਤੇ ਫਿਰੋਜ਼ ਖਾਨ ਦੀ ਕੁਰਬਾਨੀ ਆਦਿ ਆਈਆਂ। ਇਹ ਵੀ ਫਿਲਮਾਂ ਵਧੀਆ ਰਹੀਆਂ। ਕੁਰਬਾਨੀ ਵੱਡੇ ਪੱਧਰ ਤੇ ਰਿਲੀਜ਼ ਕੀਤੀ ਗਈ। ਇਹ ਇਸ ਸਾਲ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਬਣ ਗਈ। ਕਲਿਆਣ ਜੀ ਆਨੰਦ ਜੀ ਅਤੇ ਵਿਡੂ ਦੁਆਰਾ ਰਚਿਤ ਸਾਊਂਡ ਟਰੈਕ ਕਾਫੀ ਪ੍ਰਸਿੱਧ ਸੀ। ਇਸ ਦਾ ਗੀਤ ਆਪ ਜੈਸਾ ਕੋਈ, ਲੈਲਾ ਓ ਲੈਲਾ, ਹਮ ਤੁਮੇਂ ਚਾਹਤੇ ਹੈਂ ਸੰਗੀਤ ਹਿੱਟ ਰਹੇ। 1980 ਦੇ ਦਹਾਕੇ ਦਾ ਛੇਵਾਂ ਸਭ ਤੋਂ ਵੱਧ ਵਿਕਣ ਵਾਲਾ ਹਿੰਦੀ ਫਿਲਮ ਐਲਬਮ ਬਣਿਆ। 1981 ਵਿੱਚ ਉਹਨਾਂ ਨੇ ਚੇਤਨ ਆਨੰਦ ਦੇ ਪੁਨਰ ਜਨਮ ਡਰਾਮਾ ਕੁਦਰਤ ਲਈ ਰਜੇਸ਼ ਖੰਨਾ ਤੇ ਹੇਮਾ ਮਾਲਿਨੀ ਨਾਲ ਦੁਬਾਰਾ ਸਹਿਯੋਗ ਕੀਤਾ।
ਵਿਨੋਦ ਖੰਨਾ ਦੀਆਂ ਹੋਰ ਰਿਲੀਜ਼ ਫਿਲਮਾਂ ਜਿਵੇਂ ਕਿ ਜੇਲ੍ਹ ਯਾਤਰਾ, ਖੁਦਾ ਕਸਮ, ਏਕ ਔਰ ਏਕ 11 ਵੀ ਠੀਕ ਨਹੀਂ ਰਹੀਆਂ। 1982 ਵਿੱਚ ਇਹ ਟ੍ਰੈਂਡ ਬਦਲ ਗਿਆ। ਉਹਨਾਂ ਦੇ ਕੋਲ ਰਾਜਪੂਤ ਇਨਸਾਨ, ਤਾਕਤ ਅਤੇ ਦੌਲਤ ਵਰਗੀਆਂ ਸਫਲ ਫਿਲਮਾਂ ਦੀ ਇੱਕ ਲੜੀ ਸੀ। ਇਸ ਸਾਲ ਵਿਨੋਦ ਖੰਨਾ ਦਾ ਫਿਲਮ ਇੰਡਸਟਰੀ ਤੋਂ ਵਿਰਾਮ ਵੀ ਹੋ ਗਿਆ, ਕਿਉਂਕਿ ਉਹਨਾਂ ਨੇ ਅਧਿਆਤਮਕ ਬ੍ਰੇਕ ਲਿਆ ਤੇ ਸੰਯੁਕਤ ਰਾਜ ਅਮਰੀਕਾ ਦੇ ਰਜਨੀਸ਼ਪੁਰਮ ਚਲੇ ਗਏ ਅਤੇ 5 ਸਾਲ ਰਹੇ। 5 ਸਾਲਾਂ ਦੇ ਵਕਫੇ ਦੇ ਬਾਅਦ ਵਿਨੋਦ ਖੰਨਾ ਨੇ ਮੁਕੁਲ ਐਸ ਆਨੰਦ ਦੀ ਸਫਲ ਐਕਸ਼ਨ ਫਿਲਮ ਇਨਸਾਫ ਦੇ ਨਾਲ ਫਿਲਮਾਂ ਦੇ ਵਿੱਚ ਵਾਪਸੀ ਕੀਤੀ, ਜਿਸ ਵਿੱਚ ਡਿੰਪਲ ਕਪਾੜੀਆ ਦੀ ਮੁੱਖ ਭੂਮਿਕਾ ਸੀ। ਅਗਲੇ ਸਾਲ ਹਾਲਾਂਕਿ ਉਹਨਾਂ ਦੀਆਂ ਸਾਰੀਆਂ ਫਿਲਮਾਂ ਦਇਆਵਾਨ, ਆਖਰੀ ਅਦਾਲਤ ਸ਼ਾਮਲ ਸਨ, ਅਸਫਲ ਰਹੀਆਂ ਹਨ। ਵਿਨੋਦ ਖੰਨਾ ਯਸ਼ ਚੋਪੜਾ ਦੀ ਰੋਮਾਂਟਿਕ ਫਿਲਮ ਚਾਂਦਨੀ ਵਿੱਚ ਸ਼੍ਰੀ ਦੇਵੀ ਅਤੇ ਰਿਸ਼ੀ ਕਪੂਰ ਦੇ ਨਾਲ ਦਿਖਾਈ ਦਿੱਤੇ। ਇਸ ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ, ਜੋ ਬਾਕਸ ਆਫਿਸ ਤੇ ਹਿੱਟ ਰਹੀ। ਸ਼ਿਵ ਹਰੀ ਦੁਆਰਾ ਰਚਿਤ ਇਸ ਦਾ ਸਾਊਂਡ ਟਰੈਕ ਕਾਫੀ ਹਿੱਟ ਰਿਹਾ। ਚਾਂਦਨੀ ਨੇ ਸਰਵੋਤਮ ਪ੍ਰਸਿੱਧ ਫਿਲਮ ਪ੍ਰਦਾਨ ਕਰਨ ਵਾਲੇ ਸੰਪੂਰਨ ਮਨੋਰੰਜਨ ਦੇ ਲਈ ਰਾਸ਼ਟਰੀ ਫਿਲਮ ਪੁਰਸਕਾਰ ਵੀ ਜਿੱਤਿਆ। 1990 ਦੇ ਦਹਾਕੇ ਦੇ ਆਗਮਨ ਦੇ ਨਾਲ ਵਿਨੋਦ ਖੰਨਾ ਦੀ ਸਟਾਰ ਪਾਵਰ ਘਟਣ ਲੱਗੀ। 1990 ਤੋਂ ਲੈ ਕੇ 1996 ਤੱਕ ਉਹਨਾਂ ਦੀਆਂ ਸਿਰਫ ਦੋ ਫਿਲਮਾਂ ਹੀ ਬਾਕਸ ਆਫਿਸ ਤੇ ਸਫਲ ਰਹੀਆਂ, ਜੋ ਕਿ ਟੀ ਰਾਮਾ ਰਾਓ ਦੀ ਮੁਕੱਦਰ ਕਾ ਬਾਦਸ਼ਾਹ ਅਤੇ ਕੇਸੀ ਬਕਾੜੀਆ ਦੀ ਫਿਲਮ ਪੁਲਿਸ ਔਰ ਮੁਜਰਮ। ਇਸ ਪੜਾਅ ਦੌਰਾਨ ਗੁਲਜ਼ਾਰ ਨਾਲ ਉਹਨਾਂ ਦੀ ਆਖਰੀ ਸਹਿਯੋਗੀ ਫਿਲਮ ਲੇਕਿਨ ਸੀ। ਇਸ ਫਿਲਮ ਦੀ ਕਾਫੀ ਆਲੋਚਨਾ ਹੋਈ, ਲੇਕਿਨ 38ਵੇਂ ਰਾਸ਼ਟਰੀ ਫਿਲਮ ਪੁਰਸਕਾਰਾਂ ਵਿੱਚੋਂ ਪੰਜ ਪੁਰਸਕਾਰ ਜਿੱਤੇ। 1997 ਵਿੱਚ ਉਹਨਾਂ ਨੇ ਹਿਮਾਲਿਆ ਪੁੱਤਰ ਵਿੱਚ ਆਪਣੇ ਪੁੱਤਰ ਅਕਸ਼ੇ ਖੰਨਾ ਨਾਲ ਸ਼ੁਰੂਆਤ ਕੀਤੀ, ਪਰ ਇਹ ਬਾਕਸ ਆਫਿਸ ਤੇ ਫਲਾਪ ਰਹੀ। 1999 ਵਿੱਚ Filmfare Lifetime Achievement Award ਮਿਲਿਆ। 2009 ਵਿੱਚ ਖੰਨਾ ਰਾਜ ਐਂਡ ਡੀਕੇ the crime comedy film 99 ਅਤੇ ਪ੍ਰਭੂ ਦੇਵਾ ਦੀ ਐਕਸ਼ਨ ਥ੍ਰਿਲਰ ਵਾਂਟਡ ਵਿੱਚ ਦਿਖਾਈ ਦਿੱਤੇ। ਦੋਵੇਂ ਫਿਲਮਾਂ ਵਪਾਰਕ ਤੌਰ ਤੇ ਸਫਲ ਹੋਈਆਂ। 2010 ਵਿੱਚ ਦਬੰਗ ਅਤੇ ਇਸ ਦੇ ਸੀਕੁਅਲ 2012 ਵਿੱਚ ਦਬੰਗ 2 ਨੂੰ ਵੀ ਵਧੀਆ ਕਿਹਾ ਗਿਆ ਹੈ। ਇਹਨਾਂ ਫਿਲਮਾਂ ਦੇ ਵਿੱਚ ਸਲਮਾਨ ਖਾਨ ਅਤੇ ਸੋਨਾਕਸ਼ੀ ਸਿਨਹਾ ਦੀਆਂ ਮੁੱਖ ਭੂਮਿਕਾਵਾਂ ਸਨ। ਫਿਰ ਰਮਈਆ ਵਰਸਸ ਕੋਇਲਾਂਚਲ, ਦਿਲਵਾਲੇ ਫਿਲਮਾਂ ਦੇ ਵਿੱਚ ਸਹਾਇਕ ਭੂਮਿਕਾ ਨਿਭਾਈਆਂ। ਦਿਲਵਾਲੇ ਨੇ ਦੁਨੀਆ ਭਰ ਵਿੱਚ 376 ਕਰੋੜ ਤੋਂ ਵੱਧ ਦਾ ਵਪਾਰ ਕੀਤਾ। ਵਿਨੋਦ ਖੰਨਾ ਦੀ ਆਖਰੀ ਫਿਲਮ ਸ਼ੇਖਰ ਸੂਰੀ ਦੀ ਬਹੁਤ ਦੇਰੀ ਨਾਲ ਆਈ ਐਕਸ਼ਨ ਫਿਲਮ ਗਨਜ਼ ਐਂਡ ਬਨਾਰਸ 2020 ਵਿੱਚ ਆਈ ਸੀ, ਜੋ ਮੌਤ ਤੋਂ ਲਗਭਗ 3 ਸਾਲ ਬਾਅਦ ਰਿਲੀਜ਼ ਕੀਤੀ ਗਈ। 1997 ਵਿੱਚ ਵਿਨੋਦ ਖੰਨਾ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਅਤੇ ਅਗਲੇ ਸਾਲ ਲੋਕ ਸਭਾ ਚੋਣਾਂ ਵਿੱਚ ਪੰਜਾਬ ਦੇ ਗੁਰਦਾਸਪੁਰ ਹਲਕੇ ਤੋਂ ਚੁਣੇ ਗਏ। 1999 ਵਿੱਚ ਉਹ ਹਲਕੇ ਤੋਂ ਲੋਕ ਸਭਾ ਲਈ ਦੁਬਾਰਾ ਚੁਣੇ ਗਏ। ਉਹ ਜੁਲਾਈ 2002 ਵਿੱਚ ਸੱਭਿਆਚਾਰ ਅਤੇ ਸੈਰ ਸਪਾਟਾ ਲਈ ਕੇਂਦਰੀ ਮੰਤਰੀ ਵੀ ਬਣੇ।
6 ਮਹੀਨਿਆਂ ਬਾਅਦ ਉਹਨਾਂ ਨੂੰ ਵਿਦੇਸ਼ ਮੰਤਰਾਲੇ ਵਿੱਚ ਰਾਜ ਮੰਤਰੀ ਵਜੋਂ ਭੇਜਿਆ ਗਿਆ। 2004 ਵਿੱਚ ਉਹ ਗੁਰਦਾਸਪੁਰ ਤੋਂ ਦੁਬਾਰਾ ਚੋਣ ਜਿੱਤੇ। ਹਾਲਾਂਕਿ ਖੰਨਾ 2009 ਦੀਆਂ ਆਮ ਚੋਣਾਂ ਵਿੱਚ ਹਾਰ ਗਏ। 2014 ਦੀਆਂ ਆਮ ਚੋਣਾਂ ਵਿੱਚ ਉਹ ਉਸੇ ਹਲਕੇ ਤੋਂ 16ਵੀਂ ਲੋਕ ਸਭਾ ਲਈ ਦੁਬਾਰਾ ਚੁਣੇ ਗਏ। ਉਹਨਾਂ ਨੇ ਸੈਰ ਸਪਾਟਾ ਤੇ ਸੱਭਿਆਚਾਰ ਦੇ ਨਾਲ-ਨਾਲ ਵਿਦੇਸ਼ ਮਾਮਲਿਆਂ ਦੇ ਕੇਂਦਰੀ ਰਾਜ ਮੰਤਰੀ ਵਜੋਂ ਵੀ ਸੇਵਾ ਨਿਭਾਈ ਹੈ। ਵਿਨੋਦ ਖੰਨਾ ਕਾਲਜ ਵਿੱਚ ਆਪਣੀ ਪਹਿਲੀ ਪਤਨੀ ਗੀਤਾਂਜਲੀ ਤਲਵਾਰ ਨੂੰ ਮਿਲੇ। ਗੀਤਾਂਜਲੀ AFS ਤਲਿਆਰ ਖਾਨ ਦੀ ਧੀ ਸੀ, ਜੋ 1950 ਦੇ ਦਹਾਕੇ ਵਿੱਚ ਸ਼ੁਰੂ ਵਿੱਚ ਭਾਰਤੀ ਕ੍ਰਿਕਟ ਕਮੈਂਟੇਟਰ ਸਨ। ਵਿਨੋਦ ਖੰਨਾ ਨੇ ਗੀਤਾਂਜਲੀ ਨਾਲ ਵਿਆਹ ਕੀਤਾ ਅਤੇ ਉਹਨਾਂ ਦੇ ਦੋ ਪੁੱਤਰ ਸਨ, ਰਾਹੁਲ ਅਤੇ ਅਕਸ਼ੇ। ਦੋਵੇਂ ਬਾਲੀਵੁੱਡ ਅਦਾਕਾਰ ਹਨ। ਵਿਨੋਦ ਖੰਨਾ ਅਤੇ ਗੀਤਾਂਜਲੀ ਨੇ 1985 ਵਿੱਚ ਤਲਾਕ ਲੈ ਲਿਆ ਸੀ। 1990 ਵਿੱਚ ਭਾਰਤ ਵਾਪਸ ਆਉਣ ਤੇ ਵਿਨੋਦ ਖੰਨਾ ਨੇ ਉਦਯੋਗਪਤੀ ਸਰਯੂ ਦਫ਼ਤਰੀ ਦੀ ਧੀ ਕਵਿਤਾ ਦਫ਼ਤਰੀ ਨਾਲ ਵਿਆਹ ਕੀਤਾ। ਉਹਨਾਂ ਦਾ ਇੱਕ ਪੁੱਤਰ ਅਤੇ ਇੱਕ ਧੀ ਸੀ। ਵਿਨੋਦ ਖੰਨਾ ਨੂੰ ਗੰਭੀਰ ਡੀਹਾਈਡਰੇਸ਼ਨ ਤੋਂ ਪੀੜਤ ਹੋਣ ਨਾਲ 2 ਅਪ੍ਰੈਲ 2017 ਨੂੰ ਗਿਰਗਾਂਵ, ਮੁੰਬਈ ਦੇ ਸਰ HN Reliance foundation ਹਸਪਤਾਲ ਅਤੇ ਖੋਜ ਕੇਂਦਰ ਵਿੱਚ ਕੁਝ ਹਫ਼ਤਿਆਂ ਲਈ ਭਰਤੀ ਕਰਵਾਇਆ ਸੀ। 27 ਅਪ੍ਰੈਲ ਨੂੰ ਸਵੇਰੇ ਉਹਨਾਂ ਦਾ ਦੇਹਾਂਤ ਹੋ ਗਿਆ। ਇਹ ਖੁਲਾਸਾ ਹੋਇਆ ਕਿ ਉਹ ਐਡਵਾਂਸ ਬਲੈਡਰ ਕੈਂਸਰ ਨਾਲ ਜੂਝ ਰਹੇ ਸਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਟਵੀਟ ਕਰਕੇ ਉਹਨਾਂ ਦੇ ਦੇਹਾਂਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਸੀ। ਉਹਨਾਂ ਦਾ ਕਹਿਣਾ ਹੈ ਕਿ ਵਿਨੋਦ ਖੰਨਾ ਨੂੰ ਹਮੇਸ਼ਾ ਇੱਕ ਪ੍ਰਸਿੱਧ ਅਦਾਕਾਰ, ਸਮਰਪਿਤ ਨੇਤਾ ਤੇ ਇੱਕ ਸ਼ਾਨਦਾਰ ਇਨਸਾਨ ਵਜੋਂ ਯਾਦ ਰੱਖਿਆ ਜਾਵੇਗਾ। ਉਹਨਾਂ ਦੇ ਦੇਹਾਂਤ ਤੋਂ ਮੈਂ ਬਹੁਤ ਦੁਖੀ ਹਾਂ। ਉਹਨਾਂ ਦਾ ਅੰਤਮ ਸੰਸਕਾਰ ਉਸੇ ਦਿਨ ਵਰਲੀ ਸ਼ਮਸ਼ਾਨ ਘਾਟ ਵਿੱਚ ਕੀਤਾ ਗਿਆ, ਜਿੱਥੇ ਪੂਰੀ ਫਿਲਮ ਇੰਡਸਟਰੀ ਮੌਜੂਦ ਸੀ। ਬਾਲੀਵੁੱਡ ਹਸਤੀਆਂ ਦਾ ਕਹਿਣਾ ਹੈ ਕਿ ਵਿਨੋਦ ਖੰਨਾ ਅਜਿਹੇ ਫਿਲਮ ਅਦਾਕਾਰ ਸਨ ਜਿਨ੍ਹਾਂ ਨੇ ਹਰ ਇੱਕ ਤਰ੍ਹਾਂ ਦੀ ਭੂਮਿਕਾ ਨਿਭਾਈ ਹੈ, ਚਾਹੇ ਉਹ ਰੋਮਾਂਟਿਕ ਹੋਵੇ, ਚਾਹੇ ਐਕਸ਼ਨ ਹੋਵੇ, ਚਾਹੇ ਉਹ ਸਮਾਜਿਕ, ਚਾਹੇ ਉਹ ਧਾਰਮਿਕ ਜਾਂ ਫਿਰ ਕੋਈ ਹੋਰ। ਉਹਨਾਂ ਦੀਆਂ ਕੀਤੀਆਂ ਹਰੇਕ ਫਿਲਮ ਨੂੰ ਪਸੰਦ ਕੀਤਾ ਗਿਆ। ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਉਹਨਾਂ ਨੇ ਹਰੇਕ ਫਿਲਮ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕਿਰਦਾਰ ਨਿਭਾ ਕੇ ਆਪਣੇ ਕਿਰਦਾਰਾਂ ਨੂੰ ਅਮਰ ਕਰ ਦਿੱਤਾ। ਰਹਿੰਦੀ ਦੁਨੀਆ ਤੱਕ ਵਿਨੋਦ ਖੰਨਾ ਦਾ ਨਾਮ ਰਹੇਗਾ। ਅਦਾਰਾ ਦੇਸ਼ ਦੁਆਬਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਅਦਾਕਾਰ ਅਨੁਪਮ ਖੇਰ ਨੇ ਕਾਨ ਫਿਲਮ ਫੈਸਟੀਵਲ 'ਚ ਹਾਲੀਵੁੱਡ ਦੇ ਦਿੱਗਜ ਅਦਾਕਾਰ ਰਾਬਰਟ ਡੀ ਨੀਰੋ ਨਾਲ ਮੁਲਾਕਾਤ ਕੀਤੀ। ਅਨੁਪਮ ਖੇਰ ਦਾ ਕਹਿਣਾ ਹੈ ਕਿ ਡੀ ਨੀਰੋ ਨੂੰ ਮਿਲਣਾ ਸ਼ਾਨਦਾਰ ਅਨੁਭਵ ਸੀ। 13 ਮਈ ਨੂੰ ਡੀ ਨੀਰੋ ਨੂੰ ਕਾਨ ਫਿਲਮ ਫੈਸਟੀਵਲ ਦੇ ਉਦਘਾਟਨ ਸਮਾਰੋਹ ਵਿੱਚ ਲਾਈਫ ਟਾਈਮ ਅਚੀਵਮੈਂਟ ਅਵਾਰਡ ਲਈ ਸਨਮਾਨਿਤ ਕੀਤਾ ਗਿਆ। ਅਨੁਪਮ ਖੇਰ, ਜੋ ਆਪਣੀ ਆਉਣ ਵਾਲੀ ਫਿਲਮ ਤਨਵੀ ਦਾ ਗ੍ਰੇਟ ਨਾਲ ਨਿਰਦੇਸ਼ਨ 'ਚ ਵਾਪਸੀ ਕਰ ਰਹੇ ਹਨ, ਨੇ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਵੀਡੀਓ ਸਾਂਝਾ ਕੀਤਾ ਹੈ। ਪੋਸਟ ਵਿੱਚ ਅਨੁਪਮ ਖੇਰ ਨੇ ਲਿਖਿਆ ਕਿ ਕਾਨ ਵਿੱਚ ਮੇਰੇ ਦੋਸਤ ਰਾਬਰਟ ਡੀ ਨੀਰੋ, ਉਹਨਾਂ ਦੀ ਪਤਨੀ ਟਿਫਨੀ ਅਤੇ ਉਹਨਾਂ ਦੀ ਧੀ ਜੀਆ ਨੂੰ ਮਿਲਣਾ ਸ਼ਾਨਦਾਰ ਅਨੁਭਵ ਸੀ। ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਾ। ਉਸ ਦੇ ਪਿਆਰ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ। ਅਨੁਪਮ ਨੇ ਡੀ ਨੀਰੋ ਨੂੰ ਤਨਵੀ ਦਾ ਗ੍ਰੇਟ ਦਾ ਪਹਿਲਾ ਪੋਸਟਰ ਦਿਖਾਇਆ। ਅਨੁਪਮ ਖੇਰ ਨੇ ਆਪਣੀ ਫਿਲਮ ਦੀ ਟੀਮ ਨੂੰ ਡੀ ਨੀਰੋ ਨਾਲ ਵੀ ਮਿਲਾਇਆ। ਇਸ ਫੈਸਟੀਵਲ ਦੇ ਵਿੱਚ ਦੁਨੀਆ ਭਰ ਦੀਆਂ ਵਧੀਆ ਫਿਲਮਾਂ ਨੂੰ ਦਿਖਾਇਆ ਜਾਵੇਗਾ।
ਅਨੁਪਮ ਖੇਰ ਦਾ ਕਹਿਣਾ ਹੈ ਕਿ ਅਜਿਹੇ ਫੈਸਟੀਵਲ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕਾਨ ਫਿਲਮ ਫੈਸਟੀਵਲ 2025 ਵਿੱਚ ਭਾਰਤੀ ਫਿਲਮਾਂ ਤੇ ਕਲਾਕਾਰਾਂ ਦੀ ਮੌਜੂਦਗੀ ਦਿਖਾਈ ਦੇ ਰਹੀ ਹੈ। 13 ਮਈ ਨੂੰ ਸ਼ੁਰੂ ਹੋਇਆ ਇਹ ਫਿਲਮ ਫੈਸਟੀਵਲ 24 ਮਈ ਤੱਕ ਚੱਲੇਗਾ। ਇਸ ਵਿੱਚ ਇੰਟਰਨੈਸ਼ਨਲ ਫਿਲਮਾਂ ਦਿਖਾਈਆਂ ਜਾਣਗੀਆਂ, ਜਿਨ੍ਹਾਂ ਵਿੱਚੋਂ ਖਾਸ ਹਨ ਫਿਲਮ ਨਿਰਦੇਸ਼ਕ ਸਤਿਆਜੀਤ ਰੇ ਦੀ ਕਲਾਸਿਕ ਫਿਲਮ ਅਰਣੇਰ ਦਿਨ ਰਾਤਰੀ, ਜਿਸ ਵਿੱਚ ਸ਼ਰਮੀਲਾ ਟੈਗੋਰ ਅਤੇ ਸੌਮਿੱਤਰ ਚੈਟਰਜੀ ਹਨ। ਇਹ ਫਿਲਮ ਕਾਨ ਫੈਸਟੀਵਲ ਦੇ ਵਿੱਚ ਸਪੈਸ਼ਲ ਸਕਰੀਨਿੰਗ ਲਈ ਚੁਣੀ ਗਈ ਹੈ। ਫਿਲਮ ਹੈਰੀਟੇਜ ਫਾਊਂਡੇਸ਼ਨ ਨੇ ਇਸ ਦਾ 4K ਰਿਸਟੋਰਡ ਵਰਜਨ ਤਿਆਰ ਕੀਤਾ ਹੈ। ਸ਼ਰਮੀਲਾ ਟੈਗੋਰ ਅਤੇ ਸਿਮੀ ਗਰੇਵਾਲ ਵੀ ਸਕਰੀਨਿੰਗ ਵਿੱਚ ਸ਼ਾਮਲ ਹੋਣਗੀਆਂ। A Doll Made Up of Clay film Satyajit Ray Film and Television ਸੰਸਥਾ ਦੇ ਵਿਦਿਆਰਥੀ ਕੋਕੋਬ ਟੈਸਫੇ ਦੁਆਰਾ ਤਿਆਰ ਕੀਤਾ ਗਿਆ ਹੈ। 23 ਮਿੰਟ ਦੀ ਇਹ ਫਿਲਮ ਇੱਕ ਅਜਿਹੇ ਨੌਜਵਾਨ ਦੇ ਦਰਦ ਨੂੰ ਬਿਆਨ ਕਰਦੀ ਹੈ ਜੋ ਪਿਤਾ ਦੀ ਜ਼ਮੀਨ ਵੇਚ ਕੇ ਫੁੱਟਬਾਲ ਦੇ ਵਿੱਚ ਕੈਰੀਅਰ ਬਣਾਉਂਦਾ ਹੈ। ਇਹ ਫਿਲਮ ਵੀ ਇਸ ਫਿਲਮ ਫੈਸਟੀਵਲ ਦਾ ਹਿੱਸਾ ਹੈ। ਨੀਰਜ ਘੇਵਾਨ ਦੁਆਰਾ ਨਿਰਦੇਸ਼ਿਤ ਹੇਮਬਾਉਂਡ ਫਿਲਮ ਨੂੰ ਵੀ ਸ਼ਾਮਲ ਕੀਤਾ ਗਿਆ ਹੈ, ਜਿਸ ਵਿੱਚ ਜਾਨਵੀ ਕਪੂਰ ਅਤੇ ਇਸ਼ਾਨ ਖੱਟਰ ਮੁੱਖ ਭੂਮਿਕਾ ਦੇ ਵਿੱਚ ਹਨ। ਇਸ ਫਿਲਮ ਨੂੰ ਅਨ ਸਰਟੇਨ ਰਿਗਾਰਡ ਸੈਕਸ਼ਨ ਵਿੱਚ ਦਿਖਾਇਆ ਜਾਵੇਗਾ, ਜੋ ਆਰਟਿਸਟਿਕ ਅਤੇ ਕ੍ਰੀਏਟਿਵ ਫਿਲਮਾਂ ਦੇ ਲਈ ਜਾਣਿਆ ਜਾਂਦਾ ਹੈ। ਇਹ ਫਿਲਮ ਉੱਤਰ ਭਾਰਤ ਦੇ ਇੱਕ ਪਿੰਡ ਦੇ ਕੋਲ ਤਿਆਰ ਕੀਤੀ ਗਈ ਹੈ। ਪਿਛਲੇ ਕੁਝ ਸਾਲਾਂ ਤੋਂ ਆਸਕਰ ਵਿਨਰ ਫਿਲਮਾਂ ਵੀ ਇਸ ਫੈਸਟੀਵਲ ਦੇ ਵਿੱਚੋਂ ਨਿਕਲੀਆਂ ਹਨ, ਜਿਵੇਂ ਕਿ Triangle of Sadness 2022, Anatomy of Fall 2023। Satyajit Ray, Mira Nair, Ritesh Batra, ਹਾਲ ਹੀ ਵਿੱਚ ਪਾਇਲ ਕਪਾਡੀਆ ਵਰਗੇ ਫਿਲਮਕਾਰ ਇਸੇ ਫਿਲਮ ਫੈਸਟੀਵਲ ਦੇ ਵਿੱਚੋਂ ਪਹਿਚਾਣ ਬਣਾ ਚੁੱਕੇ ਹਨ। ਦਾਦਾ ਸਾਹਿਬ ਫਾਲਕੇ ਨੂੰ ਭਾਰਤੀ ਸਿਨੇਮੇ ਦਾ ਪਿਤਾ ਕਿਹਾ ਜਾਂਦਾ ਹੈ। ਉਹਨਾਂ ਦੇ ਸਨਮਾਨ ਵਿੱਚ ਭਾਰਤ ਸਰਕਾਰ ਨੇ ਸਭ ਤੋਂ ਵੱਡਾ ਫਿਲਮ ਪੁਰਸਕਾਰ ਸਥਾਪਿਤ ਕੀਤਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਹਾਲੇ ਤੱਕ ਹਿੰਦੀ ਸਿਨੇਮਾ ਵਿੱਚ ਕਿਸੇ ਵੀ ਸਿਨੇਮਾ ਪ੍ਰੇਮੀ ਨੇ ਇਹਨਾਂ ਦੀ ਜੀਵਨੀ ਤੇ ਕੋਈ ਵੀ ਸ਼ੁਰੂਆਤ ਨਹੀਂ ਕੀਤੀ, ਯਾਨੀ ਕਿ ਇਹਨਾਂ ਨੂੰ ਵੱਡੇ ਪਰਦੇ ਤੇ ਨਹੀਂ ਦਿਖਾਇਆ। ਦਾਦਾ ਸਾਹਿਬ ਫਾਲਕੇ ਦੀ ਕਹਾਣੀ ਉਹ ਹੈ ਜੋ ਹਰ ਭਾਰਤੀ ਨੂੰ ਦੇਖਣੀ ਚਾਹੀਦੀ ਹੈ। ਹੁਣ ਆਮੀਰ ਖਾਨ ਇਸ ਤੇ ਫਿਲਮ ਬਣਾਉਣ ਜਾ ਰਹੇ ਹਨ। ਫਿਲਮ ਦੀ ਸ਼ੂਟਿੰਗ ਅਕਤੂਬਰ ਤੋਂ ਸ਼ੁਰੂ ਹੋਣ ਵਾਲੀ ਹੈ। ਆਮੀਰ ਸਿਤਾਰੇ ਜ਼ਮੀਨ ਪਰ ਨੂੰ ਰਿਲੀਜ਼ ਦੇ ਤੁਰੰਤ ਬਾਅਦ ਆਪਣੇ ਕਿਰਦਾਰ ਦੀ ਤਿਆਰੀ ਸ਼ੁਰੂ ਕਰਨਗੇ। LA ਦੇ VFX studio ਪਹਿਲਾਂ ਹੀ ਫਿਲਮ ਦੇ ਦੌਰ ਅਤੇ ਉਸ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ AI design ਕਰਨ ਲੱਗੇ ਹਨ। ਰਾਜਕੁਮਾਰ ਹਿਰਾਨੀ, ਅਭਿਜੀਤ ਜੋਸ਼ੀ ਅਤੇ ਹੋਰ ਲੇਖਕ ਹਿੰਦੂਕੁਸ਼ ਭਾਰਦਵਾਜ ਅਤੇ ਆਵਿਸ਼ਕਾਰ ਭਾਰਦਵਾਜ ਪਿਛਲੇ 4 ਸਾਲ ਤੋਂ ਇਸ ਦੀ ਸਕ੍ਰਿਪਟ ਤੇ ਕੰਮ ਕਰ ਰਹੇ ਹਨ। ਦਾਦਾ ਸਾਹਿਬ ਫਾਲਕੇ ਦੇ ਪੋਤੇ ਚੰਦਰਸ਼ੇਖਰ ਸ਼੍ਰੀ ਕ੍ਰਿਸ਼ਨ ਪੁਸਾਲਕਰ ਨੇ ਇਸ ਪ੍ਰੋਜੈਕਟ ਦਾ ਪੂਰਾ ਸਮਰਥਨ ਕੀਤਾ ਹੈ ਅਤੇ ਦਾਦਾ ਸਾਹਿਬ ਫਾਲਕੇ ਦੇ ਜੀਵਨ ਨਾਲ ਜੁੜੀਆਂ ਕਈ ਖਾਸ ਗੱਲਾਂ ਅਤੇ ਘਟਨਾਵਾਂ ਉਹਨਾਂ ਨਾਲ ਸਾਂਝੀਆਂ ਕੀਤੀਆਂ।
ਇਸ ਦੇ ਇਲਾਵਾ ਇਹ ਫਿਲਮ ਰਾਜਕੁਮਾਰ ਅਤੇ ਆਮਿਰ ਖਾਨ ਦੀ ਜੋੜੀ ਦਾ ਨਵਾਂ ਪ੍ਰੋਜੈਕਟ ਹੈ, ਜਿਨ੍ਹਾਂ ਨੇ 3 ਇਡੀਅਟਸ ਅਤੇ ਪੀਕੇ ਵਰਗੀਆਂ ਫਿਲਮਾਂ ਦਾ ਨਿਰਮਾਣ ਕੀਤਾ ਹੈ। ਦਾਦਾ ਸਾਹਿਬ ਫਾਲਕੇ ਦੀ ਬਾਇਓਪਿਕ ਤੇ ਆਮਿਰ ਖਾਨ ਅਤੇ ਹਿਰਾਨੀ ਨਾਲ ਵੱਡੇ ਐਲਾਨ ਤੋਂ ਬਾਅਦ ਦਾਦਾ ਸਾਹਿਬ ਫਾਲਕੇ ਦੇ ਪੋਤੇ ਚੰਦਰਸ਼ੇਖਰ ਸ਼੍ਰੀ ਕ੍ਰਿਸ਼ਨ ਪੁਸਾਲਕਰ ਨੇ ਆਪਣੇ ਦਿਲ ਦੀ ਗੱਲ ਕਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਇਹ ਫਿਲਮ ਬਣ ਰਹੀ ਹੈ। ਆਮਿਰ ਅਤੇ ਹਿਰਾਨੀ ਦਾ ਇਹ ਪ੍ਰੋਜੈਕਟ ਮੇਰੇ ਲਈ ਸਰਪ੍ਰਾਈਜ਼ ਸੀ। ਮੈਨੂੰ ਬਹੁਤ ਖੁਸ਼ੀ ਹੈ ਜਦੋਂ ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ। ਲੇਕਿਨ ਉਹਨਾਂ ਦੇ ਅਸਿਸਟੈਂਟ ਪ੍ਰੋਡਿਊਸਰ ਹਿੰਦੂਕੁਸ਼ ਭਾਰਦਵਾਜ ਪਿਛਲੇ 3 ਸਾਲਾਂ ਤੋਂ ਮੇਰੇ ਟੱਚ ਵਿੱਚ ਹਨ। ਉਹ ਬਾਰ-ਬਾਰ ਮੈਨੂੰ ਮਿਲਣ ਆਉਂਦੇ ਸਨ, ਰਿਸਰਚ ਕਰਦੇ ਸਨ ਅਤੇ ਡਿਟੇਲ ਨਾਲ ਪੁੱਛਗਿੱਛ ਕਰਦੇ ਸਨ। ਉਹਨਾਂ ਨੇ ਇਮਾਨਦਾਰੀ ਨਾਲ ਬਹੁਤ ਮਿਹਨਤ ਕੀਤੀ ਹੈ। ਮੈਂ ਇਹਨਾਂ ਦੀ ਟੀਮ ਤੋਂ ਬਹੁਤ ਖੁਸ਼ ਹਾਂ, ਜੋ ਇੱਕ ਇੱਕ ਡਿਟੇਲ ਤੇ ਕੰਮ ਕਰ ਰਹੇ ਹਨ। ਬਾਲੀਵੁੱਡ ਵਿੱਚ 16 ਵਾਰ 100 ਕਰੋੜ ਦੇ ਕਲੱਬ ਵਿੱਚ ਫਿਲਮਾਂ ਦੇਣ ਵਾਲੇ ਅਜੇ ਦੇਵਗਨ ਦਾ 15 ਸਾਲ ਦਾ ਪੁੱਤਰ ਯੁਗ ਵੀ ਫਿਲਮਾਂ ਵਿੱਚ ਆ ਗਿਆ ਹੈ। ਪਿਤਾ ਦੇ ਨਾਲ ਯੁਗ ਨੇ 30 ਮਈ ਨੂੰ ਰਿਲੀਜ਼ ਹੋ ਰਹੀ ਫਿਲਮ ਕਰਾਟੇ ਕਿਡਜ਼ ਲੈਜੈਂਡਸ ਵਿੱਚ ਡਬਿੰਗ ਕੀਤੀ ਹੈ। ਅਜੇ ਦੇਵਗਨ ਨੇ ਜਿੱਥੇ ਜੈਕੀ ਚੈਨ ਦੇ ਕਿਰਦਾਰ ਮਿਸਟਰ ਚੈਨ ਨੂੰ ਆਵਾਜ਼ ਦਿੱਤੀ ਹੈ, ਉੱਥੇ ਯੁਗ ਨੇ ਵੇਨ ਚਾਂਗ ਦੇ ਕਿਰਦਾਰ ਨੂੰ ਆਵਾਜ਼ ਦੇ ਕੇ ਆਪਣਾ ਡੈਬਿਊ ਕੀਤਾ ਹੈ। ਯੁਗ ਨੇ ਆਪਣੇ ਦਮ ਤੇ ਆਪਣੇ ਕਿਰਦਾਰ ਨੂੰ ਆਵਾਜ਼ ਦਿੱਤੀ ਹੈ। ਉਹ ਬਚਪਨ ਤੋਂ ਹੀ ਫਿਲਮ ਮੇਕਿੰਗ ਦੀਆਂ ਬਰੀਕੀਆਂ ਨੂੰ ਧਿਆਨ ਨਾਲ ਦੇਖਦਾ ਆ ਰਿਹਾ ਹੈ। ਉਸ ਨੇ 6 ਮਹੀਨੇ ਪਹਿਲਾਂ ਹਾਲੀਵੁੱਡ ਦੀ poplar animated film Mufasa the Lion King ਵਿੱਚ ਡਬਿੰਗ ਕੀਤੀ ਸੀ। ਅਜੇ ਦੇਵਗਨ ਦਾ ਕਹਿਣਾ ਹੈ ਕਿ ਜਦੋਂ ਯੁਗ ਨੇ ਡਬਿੰਗ ਸ਼ੁਰੂ ਕੀਤੀ ਤਾਂ ਮੈਨੂੰ ਦੱਸਿਆ ਗਿਆ ਸੀ ਕਿ ਉਸ ਨੂੰ ਪਹਿਲਾਂ ਰਿਹਰਸਲ ਕਰਨੀ ਹੋਵੇਗੀ। ਜਦੋਂ ਮੇਰੇ ਬੇਟੇ ਨੇ ਰਿਹਰਸਲ ਕੀਤੀ ਤਾਂ ਮੈਨੂੰ ਫੋਨ ਆਇਆ ਕਿ ਤੁਹਾਡੇ ਬੇਟੇ ਨੇ ਬਹੁਤ ਸ਼ਾਨਦਾਰ ਡਬਿੰਗ ਕੀਤੀ ਹੈ। ਸਾਊਂਡ ਇੰਜੀਨੀਅਰ ਨੇ ਜਦੋਂ ਯੁਗ ਦੀ ਆਵਾਜ਼ ਸੁਣੀ ਤਾਂ ਉਹ ਹੈਰਾਨ ਰਹਿ ਗਏ ਕਿ ਇਹ ਤਾਂ ਬਹੁਤ ਵਧੀਆ ਆਵਾਜ਼ ਹੈ। ਅਜੇ ਦੇਵਗਨ ਦਾ ਕਹਿਣਾ ਹੈ ਕਿ ਯੁਗ ਨੂੰ ਇਹ ਮੌਕਾ ਮਿਲਿਆ ਹੈ, ਮੈਂ ਬਹੁਤ ਖੁਸ਼ ਹਾਂ। ਉਹ ਵੀ ਇਸ ਕੰਮ ਤੋਂ ਬਹੁਤ ਖੁਸ਼ ਹੈ। ਮੈਂ ਕਦੇ ਵੀ ਬੱਚਿਆਂ ਤੇ ਬੋਝ ਨਹੀਂ ਪਾਇਆ, ਜੋ ਜ਼ਿੰਦਗੀ ਦੇ ਵਿੱਚ ਕਰਨਾ ਚਾਹਣ ਉਹ ਕਰ ਸਕਦੇ ਹਨ। ਲੇਕਿਨ ਉਹ ਡਬਿੰਗ ਨੂੰ ਲੈ ਕੇ ਬਹੁਤ ਖੁਸ਼ ਹੈ ਤੇ ਕਹਿ ਰਿਹਾ ਕਿ ਪਾਪਾ, ਮੈਂ ਫਿਲਮ ਮੇਕਿੰਗ ਵਿੱਚ ਹਰ ਤਰ੍ਹਾਂ ਦਾ ਕੰਮ ਕਰਾਂਗਾ। ਹੈਰਾਨੀ ਦੀ ਗੱਲ ਹੈ ਕਿ ਯੁਗ ਜਿਮ ਟ੍ਰੇਨਰ ਬਹੁਤ ਵਧੀਆ ਹੈ, ਕਿਉਂਕਿ ਉਸਦੇ ਪਿਤਾ ਅਜੇ ਦੇਵਗਨ ਵੀ ਉਸ ਤੋਂ ਜਿਮ ਦੀ ਟ੍ਰੇਨਿੰਗ ਲੈਂਦੇ ਹਨ। ਅਜੇ ਦੇਵਗਨ ਦਾ ਕਹਿਣਾ ਹੈ ਕਿ ਪਹਿਲਾਂ ਮੈਂ ਉਸ ਨੂੰ ਟ੍ਰੇਨਿੰਗ ਦਿੰਦਾ ਸੀ, ਲੇਕਿਨ ਹੁਣ ਉਹ ਮੈਨੂੰ ਟ੍ਰੇਨਿੰਗ ਦੇ ਰਿਹਾ ਹੈ। ਮੈਨੂੰ ਬੜਾ ਚੰਗਾ ਲੱਗਦਾ ਹੈ। ਯੁਗ ਦਾ ਕਹਿਣਾ ਹੈ ਕਿ ਉਹ ਆਪਣੇ ਪਿਤਾ, ਮੰਮੀ ਕਾਜੋਲ ਅਤੇ ਭੈਣ ਨੂੰ ਬਹੁਤ ਪਿਆਰ ਕਰਦਾ ਹੈ। ਮੈਨੂੰ ਪਾਪਾ ਨਾਲ ਬਹੁਤ ਪਿਆਰ ਹੈ। ਉਹ ਮੇਰੀ ਚਿੰਤਾ ਬਹੁਤ ਕਰਦੇ ਹਨ। ਯੁਗ ਨੇ ਹੱਸਦੇ ਹੋਏ ਕਿਹਾ ਕਿ ਜਦੋਂ ਮੈਂ ਪਾਪਾ ਦੀ ਪਹਿਲੀ ਵਾਰ ਫਿਲਮ ਦੇਖੀ ਤਾਂ ਮੈਨੂੰ ਲੱਗਾ ਇਹ ਕੋਈ ਐਕਟਰ ਹੈ, ਲੇਕਿਨ ਬਾਅਦ ਵਿੱਚ ਦੱਸਿਆ ਗਿਆ ਕਿ ਇਹ ਮੇਰੇ ਪਾਪਾ ਹਨ। ਮੈਂ ਬਹੁਤ ਖੁਸ਼ ਹੋਇਆ। ਮੈਨੂੰ ਆਪਣੇ ਪਾਪਾ ਤੇ ਮਾਣ ਹੈ।
ਉਹ ਇੱਕ ਸ਼ਾਨਦਾਰ ਐਕਟਰ ਦੇ ਨਾਲ-ਨਾਲ ਵਧੀਆ ਪਿਤਾ ਵੀ ਹਨ। ਮੈਨੂੰ ਆਪਣੇ ਪਾਪਾ ਤੇ ਆਪਣੇ ਪਰਿਵਾਰ ਤੇ ਹਮੇਸ਼ਾ ਮਾਣ ਰਹੇਗਾ। 1965 ਵਿੱਚ ਸ਼ੂਟ ਹੋਈ ਫਿਲਮ ਫੂਲ ਔਰ ਪੱਥਰ ਵਿੱਚ ਧਰਮਿੰਦਰ ਅਤੇ ਮੀਨਾ ਕੁਮਾਰੀ ਦੀ ਲੀਡ ਰੋਲ ਸੀ। ਫਿਲਮ ਵਿੱਚ ਧਰਮਿੰਦਰ ਨੇ ਪਹਿਲੀ ਵਾਰ ਮੀਨਾ ਕੁਮਾਰੀ ਦੇ ਨਾਲ ਕੰਮ ਕੀਤਾ, ਜਦਕਿ ਉਹਨੀਂ ਦਿਨੀਂ ਮੀਨਾ ਬਾਲੀਵੁੱਡ ਦੀ ਸਭ ਤੋਂ ਜ਼ਿਆਦਾ ਫੀਸ ਲੈਣ ਵਾਲੀ ਬਾਲੀਵੁੱਡ ਦੀ ਟੌਪ ਅਭਿਨੇਤਰੀ ਸੀ। ਉੱਥੇ ਧਰਮਿੰਦਰ ਬੇਹੱਦ ਨਵੇਂ ਸਨ, ਲੇਕਿਨ ਉਹਨਾਂ ਦੀ ਇਸ ਜੋੜੀ ਨੂੰ ਦਰਸ਼ਕਾਂ ਨੇ ਕਾਫੀ ਪਸੰਦ ਕੀਤਾ ਗਿਆ। ਫਿਲਮ ਨੇ ਭਾਰਤੀ ਬਾਕਸ ਆਫਿਸ ਤੇ ਵਧੀਆ ਪ੍ਰਦਰਸ਼ਨ ਕੀਤਾ ਅਤੇ ਆਪਣਾ ਬਜਟ ਵੀ ਵਸੂਲ ਕੀਤਾ। ਇਹ 1966 ਦੀ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੀ ਭਾਰਤੀ ਫਿਲਮ ਸੀ। ਇਸੇ ਫਿਲਮ ਤੋਂ ਧਰਮਿੰਦਰ ਨੂੰ ਸਟਾਰਡਮ ਮਿਲਿਆ। ਇਹ ਉਹਨਾਂ ਦੀ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੀ ਪਹਿਲੀ ਸੋਲੋ ਫਿਲਮ ਸੀ। ਇਹ ਫਿਲਮ ਗੋਲਡਨ ਜੁਬਲੀ ਹਿੱਟ ਸੀ। ਧਰਮਿੰਦਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਫਿਲਮ ਦੇ ਵਿੱਚ ਮੀਨਾ ਕੁਮਾਰੀ ਦੇ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ। ਉਹ ਉਸ ਸਮੇਂ ਦੇ ਟੌਪ ਸਟਾਰ ਸਨ, ਜਦੋਂ ਕਿ ਮੈਂ ਨਵਾਂ, ਲੇਕਿਨ ਉਹ ਆਪਣੇ ਸਾਥੀ ਕਲਾਕਾਰਾਂ ਦੇ ਨਾਲ ਬਹੁਤ ਵਧੀਆ ਬਿਹੇਵ ਕਰਦੇ ਸਨ। ਇਸ ਫਿਲਮ ਦੇ ਵਿੱਚ ਕੰਮ ਕਰਕੇ ਬਹੁਤ ਵਧੀਆ ਲੱਗਾ ਸੀ। ਨਿਰਦੇਸ਼ਕ ਗੁੱਡੂ ਧਨੋਆ ਇਨ੍ਹੀਂ ਦਿਨੀਂ ਆਪਣੀ ਫਿਲਮ ਰੋਮੀਓ S3 ਨੂੰ ਲੈ ਕੇ ਚਰਚਾ ਵਿੱਚ ਹਨ। ਇਸ ਫਿਲਮ ਵਿੱਚ ਠਾਕੁਰ ਅਨੂਪ ਸਿੰਘ ਅਤੇ ਪਲਕ ਤਿਵਾੜੀ ਲੀਡ ਰੋਲ ਵਿੱਚ ਹਨ। ਇਸ ਦੇ ਜ਼ਰੀਏ ਅਨੂਪ ਬਾਲੀਵੁੱਡ ਇੰਡਸਟਰੀ ਵਿੱਚ ਡੈਬਿਊ ਕਰਨ ਜਾ ਰਿਹਾ ਹੈ। ਗੁੱਡੂ ਨੇ ਫਿਲਮ ਦੀ ਮੇਕਿੰਗ ਤੇ ਗੱਲਬਾਤ ਕਰਦੇ ਕਿਹਾ ਹੈ ਕਿ ਇਹ ਇੱਕ ਆਪਰੇਸ਼ਨ ਤੇ ਬੇਸਡ ਫਿਲਮ ਹੈ, ਜਿਸ ਨੂੰ ਦੇਸ਼ ਵਿੱਚ ਚਲਾਇਆ ਜਾਂਦਾ ਹੈ। ਇਹ ਇੱਕ ਪੁਲਿਸ ਅਫਸਰ ਦਾ ਕਿਰਦਾਰ ਹੈ, ਜਿਸ ਦਾ ਨਾਮ ਸੰਗਰਾਮ ਸਿੰਘ ਸ਼ੇਖਾਵਤ ਹੈ। ਇਸ ਨੂੰ ਅਨੂਪ ਨੇ ਪਲੇ ਕੀਤਾ ਹੈ। ਇਸ ਫਿਲਮ ਦੇ ਵਿੱਚ ਡਰਾਮਾ, ਇਮੋਸ਼ਨ ਅਤੇ ਹਾਈ ਲੈਵਲ ਐਕਸ਼ਨ ਦੇਖਣ ਨੂੰ ਮਿਲੇਗਾ। ਇਸ ਫਿਲਮ ਦੀ ਸ਼ੂਟਿੰਗ 43 ਦਿਨਾਂ ਵਿੱਚ ਪੂਰੀ ਕੀਤੀ ਗਈ ਹੈ। ਇੱਕ ਐਕਸ਼ਨ ਸੀਨ ਦੇ ਵਿੱਚ ਕਈ ਗੱਡੀਆਂ ਦਾ ਇਸਤੇਮਾਲ ਕੀਤਾ ਗਿਆ। ਕੁੱਲ ਮਿਲਾ ਕੇ ਇਹ ਫਿਲਮ ਮਾਸ ਐਂਟਰਟੇਨਮੈਂਟ ਫਿਲਮ ਹੈ। ਗੁੱਡੂ ਧਨੋਆ ਦਾ ਕਹਿਣਾ ਹੈ ਕਿ ਫਿਲਮ ਦਾ ਐਕਸ਼ਨ ਸੀਨ ਟੀਨੂ ਵਰਮਾ ਨੇ ਡਾਇਰੈਕਟ ਕੀਤਾ ਹੈ। ਉਹ ਇੱਕ ਸ਼ਾਨਦਾਰ ਟੈਕਨੀਸ਼ੀਅਨ ਹਨ। ਜਦੋਂ ਅਸੀਂ ਗੋਆ ਵਿੱਚ ਸ਼ੂਟ ਕਰ ਰਹੇ ਸੀ ਤਾਂ ਉੱਥੇ ਇੱਕ ਵੱਡਾ ਚਰਚ ਹੈ, ਜਿਸ ਦੇ ਸਾਹਮਣੇ ਅਸੀਂ ਇੱਕ ਬਲਾਸਟ ਸੀਨ ਸ਼ੂਟ ਕੀਤਾ ਸੀ। ਇਸ ਸੀਨ ਨੂੰ ਜਦੋਂ ਸ਼ੂਟ ਕੀਤਾ ਹੈ ਤਾਂ ਪੂਰਾ ਗੋਆ ਉੱਥੇ ਆ ਗਿਆ ਸੀ। ਇਹ ਫਿਲਮ 600 ਤੋਂ ਵੱਧ ਥੀਏਟਰ ਦੇ ਵਿੱਚ ਰਿਲੀਜ਼ ਹੋਈ ਹੈ। ਇਸ ਫਿਲਮ ਦੀ ਕਹਾਣੀ ਲਿਖਣ ਦੇ ਲਈ ਇੱਕ ਪੂਰਾ ਸਾਲ ਲੱਗਾ ਹੈ। ਗੁੱਡੂ ਧਨੋਆ ਦਾ ਕਹਿਣਾ ਹੈ ਕਿ ਮੇਰੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ, ਜਿਨ੍ਹਾਂ ਦੀ ਮੈਂ ਤਿਆਰੀ ਵਿੱਚ ਲੱਗਾ ਹੋਇਆ ਹਾਂ। ਮੈਂ ਚਾਹੁੰਦਾ ਹਾਂ ਕਿ ਵਧੀਆ ਫਿਲਮਾਂ ਸਿਨੇਮਾ ਪ੍ਰੇਮੀਆਂ ਨੂੰ ਦਿੱਤੀਆਂ ਜਾਣ। ਸ਼ਾਹਰੁਖ ਖਾਨ ਇਸ ਸਮੇਂ ਆਪਣੀ ਫਿਲਮ ਕਿੰਗ ਨੂੰ ਲੈ ਕੇ ਕਾਫੀ ਚਰਚਾ ਵਿੱਚ ਹਨ। ਇਸ ਫਿਲਮ ਦੇ ਵਿੱਚ ਉਹਨਾਂ ਦੀ ਬੇਟੀ ਸੁਹਾਨਾ ਖਾਨ ਲੀਡ ਰੋਲ ਵਿੱਚ ਦਿਖਾਈ ਦੇਵੇਗੀ। ਇਸ ਫਿਲਮ ਨੂੰ ਲੈ ਕੇ ਹੁਣ ਨਵਾਂ ਅਪਡੇਟ ਸਾਹਮਣੇ ਆਇਆ ਹੈ, ਜਿੱਥੇ ਇਸ ਫਿਲਮ ਦੀ ਕਾਸਟ ਵਿੱਚ ਅਨਿਲ ਕਪੂਰ ਨੂੰ ਐਡ ਕੀਤਾ ਗਿਆ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਦੀਪਿਕਾ ਪਾਦੂਕੋਨ ਦੇ ਬਾਅਦ ਕਿੰਗ ਫਿਲਮ ਦੇ ਵਿੱਚ ਹੁਣ ਅਨਿਲ ਕਪੂਰ ਦੀ ਐਂਟਰੀ ਹੋਈ ਹੈ।
ਇਸ ਫਿਲਮ ਦੇ ਵਿੱਚ ਉਹ ਸ਼ਾਹਰੁਖ ਖਾਨ ਦੇ ਗੁਰੂ ਦੀ ਭੂਮਿਕਾ ਵਿੱਚ ਨਜ਼ਰ ਆਉਣਗੇ। ਕਿੰਗ ਫਿਲਮ ਦੇ ਵਿੱਚ ਸ਼ਾਹਰੁਖ ਖਾਨ ਇੱਕ ਹਤਿਆਰੇ ਦੀ ਭੂਮਿਕਾ ਨਿਭਾ ਰਿਹਾ ਹੈ। ਫਿਲਮ ਦੇ ਨਿਰਦੇਸ਼ਨ ਦੀ ਕਮਾਨ ਸਿਧਾਰਥ ਆਨੰਦ ਨੇ ਸੰਭਾਲੀ ਹੈ। ਫਿਲਮ ਦਾ ਪਹਿਲਾ ਸ਼ਡਿਊਲ 20 ਮਈ ਨੂੰ ਮੁੰਬਈ ਦੇ ਆਸ-ਪਾਸ ਸ਼ੁਰੂ ਹੋਵੇਗਾ। ਇਸ ਦੇ ਬਾਅਦ ਫਿਲਮ ਦੀ ਸ਼ੂਟਿੰਗ ਯੂਰਪ ਵਿੱਚ ਹੋਵੇਗੀ। ਇਸ ਦੇ ਵਿੱਚ ਅਭਿਸ਼ੇਕ ਬੱਚਨ, ਅਭੈ ਵਰਮਾ, ਅਰਸ਼ਦ ਵਾਰਸੀ, ਜੈਦੀਪ ਅਹਲਾਵਤ ਵੀ ਨਜ਼ਰ ਆਉਣਗੇ। ਦੀਪਿਕਾ ਪਾਦੂਕੋਨ ਇਸ ਫਿਲਮ ਦੇ ਵਿੱਚ ਸੁਹਾਨਾ ਦੀ ਮਾਂ ਦਾ ਕਿਰਦਾਰ ਨਿਭਾਏਗੀ ਅਤੇ ਫਿਲਮ ਵਿੱਚ ਸ਼ਾਹਰੁਖ ਦੀ ਸਾਬਕਾ ਪ੍ਰੇਮਿਕਾ ਦੀ ਭੂਮਿਕਾ ਦੇ ਵਿੱਚ ਨਜ਼ਰ ਆਵੇਗੀ। ਸ਼ਾਹਰੁਖ ਖਾਨ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ, ਜਿਸ ਤੇ ਬਰੀਕੀ ਨਾਲ ਬਹੁਤ ਕੰਮ ਕੀਤਾ ਗਿਆ। ਇਸ ਦਾ ਇੱਕ ਇੱਕ ਸੀਨ ਦੇਖਣ ਵਾਲਾ ਹੈ। ਇਸ ਮੌਕੇ ਤੇ ਅਨਿਲ ਕਪੂਰ ਦਾ ਕਹਿਣਾ ਹੈ ਕਿ ਮੈਨੂੰ ਇਸ ਪ੍ਰੋਜੈਕਟ ਕਿੰਗ ਦੇ ਨਾਲ ਜੁੜ ਕੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਇਹ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਵੱਡੇ ਪੱਧਰ ਤੇ ਬਿਗ ਬਜਟ ਨਾਲ ਬਣਾਇਆ ਜਾ ਰਿਹਾ ਹੈ। ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।